Babbu Maan ਸਾਹਿਬ ਦਾ ਜਿਹੜਾ ਮੈਨੂੰ ਮੈਸੇਜ ਆਇਆ ਸੀ ਨਾ ਜੀ, ਇੰਜ ਡਾਂਟਿਆ ਜਿਵੇਂ ਸਭ ਤੋਂ ਛੋਟੇ ਪੁੱਤਰ ਨੂੰ ਨਹੀਂ ਡਾਂਟੀ ਦਾ।
ਜਿੱਥੇ ਕਿ ਪੰਜਾਬੀ ਇੰਡਸਟਰੀ ਵਿੱਚ ਪਾਕਿਸਤਾਨੀ ਐਕਟਰ ਇਫਤਿਆਰ ਠਾਕਰ ਦਾ ਵਿਰੋਧ ਹੋ ਰਿਹਾ, ਉੱਥੇ ਬੱਬੂ ਮਾਨ ਵੱਲੋਂ ਪਾਕਿਸਤਾਨੀ ਐਕਟਰ ਨੂੰ ਲੈ ਕੇ ਇੱਕ ਸਟੇਟਮੈਂਟ ਦਿੱਤੀ ਗਈ ਹੈ, ਜੋ ਸੋਸ਼ਲ ਮੀਡੀਆ ਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਇਫਤਿਆਰ ਠਾਕੁਰ ਨੇ ਕੁਝ ਐਦਾਂ ਦੀ ਆਪਣੀ ਸਟੇਟਮੈਂਟ ਦਿੱਤੀ ਸੀ, ਜਿਸ ਦਾ ਬਹੁਤ ਹੀ ਜ਼ਿਆਦਾ ਵਿਰੋਧ ਪੰਜਾਬੀ ਇੰਡਸਟਰੀ ਅਤੇ ਪੰਜਾਬ ਭਰ ਵਿੱਚ ਹੋ ਰਿਹਾ ਸੀ। ਪੰਜਾਬੀ ਇੰਡਸਟਰੀ ਦੇ ਮਸ਼ਹੂਰ ਐਕਟਰ ਬਿੰਨੂ ਢਿੱਲੋਂ ਤੇ ਦੇਵ ਖਰੋੜ ਦੇ ਵੱਲੋਂ ਪੂਰੀ ਪੰਜਾਬੀ ਇੰਡਸਟਰੀ ਨੂੰ ਅਪੀਲ ਕੀਤੀ ਗਈ ਸੀ ਕਿ ਹੁਣ ਇਸ ਪਾਕਿਸਤਾਨੀ ਗੱਦਾਰ ਨੂੰ ਕੰਮ ਨਹੀਂ ਦੇਣਾ, ਪਰ ਬੱਬੂ ਮਾਨ ਵੱਲੋਂ ਪਾਕਿਸਤਾਨੀ ਐਕਟਰ ਨੂੰ ਲੈ ਕੇ ਕੁਝ ਵਿਚਾਰ ਸਾਂਝੇ ਕੀਤੇ ਗਏ ਸੀ, ਜਿਸ ਦਾ ਖੁਲਾਸਾ ਇਫਤਿਆਰ ਠਾਕਰ ਨੇ ਆਪਣੇ ਲੇਟੈਸਟ ਪੋਡਕਾਸਟ ਦੇ ਵਿੱਚ ਕੀਤਾ ਏ, ਜਿਸ ਦੇ ਵਿੱਚ ਉਹ ਬੱਬੂ ਮਾਨ ਦੀ ਤਾਰੀਫ ਕਰ ਰਹੇ ਆ ਅਤੇ ਭਗਵੰਤ ਮਾਨ ਤੇ ਬਿੰਨੂ ਢਿੱਲੋਂ ਨੂੰ ਲਾਹਨਤਾਂ ਪਾਉਂਦੇ ਵੀ ਨਜ਼ਰ ਆਏ ਨੇ। ਤੇ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਵੀਡੀਓ ਵੱਲ।
ਬੱਬੂ ਮਾਨ ਸਾਹਿਬ ਦਾ ਜਿਹੜਾ ਮੈਨੂੰ ਮੈਸੇਜ ਆਇਆ ਸੀ ਨਾ ਜੀ, ਇੰਜ ਡਾਂਟਿਆ ਜਿਵੇਂ ਸਭ ਤੋਂ ਛੋਟੇ ਪੁੱਤਰ ਨੂੰ ਨਹੀਂ ਡਾਂਟੀ ਦਾ।
ਆਏ ਹਾਏ, ਵਾਹ ਵਾਹ।
ਬੱਬੂ ਮਾਨ ਸਾਹਿਬ ਤੇ ਬੜਾ ਹੀ ਮਾਣ ਹੋਇਆ।
ਅਰੇ ਵਾਹ, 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 ਵਾਹ।
ਮੈਂ ਉਹ ਮੈਸੇਜ ਗੱਡੀ ਦੇ ਵਿੱਚ ਲਾ ਕੇ ਨਾ ਜੀ ਕੋਈ 10 ਤੋਂ 15 ਵਾਰੀ ਸੁਣਿਆ।